ਓ ਜਵਾਕੋ, ਪਾਣੀ ਲਿਆ ਦੋ ਓਏ। ਓ ਕੁੜੀ ਜਾਵੇ ਸੋਲੋ, ਘੰਟਾ ਹੋ ਗਿਆ, ਪਾਣੀ ਲਿਆ ਦੋ, ਮੈਨੂੰ ਤਿਹਾ ਲੱਗੀ ਪਈ ਆ ਓਏ। ਓ ਪਾਣੀ ਲਿਆ ਦੋ ਓ ਜਵਾਕੋ।
ਪੁੱਤ ਯਾਰ, 2 ਮਿੰਟ ਟਿਕ ਕੇ ਨਹੀਂ ਬਹਿ ਸਕਦਾ ਹੈਗਾ? ਤੈਨੂੰ ਦੀਂਹਦਾ ਨਹੀਂ ਮੈਂ ਕੁੱਤੇ ਨੂੰ ਬਿਸਕੁਟ ਖਵਾਈ ਜਾਂਦਾ ਵਾਂ? ਲੈ।
ਓ ਫੇਰੇ ਜਾਵੇ, ਤੁਹਾਨੂੰ ਕੁੱਤਾ ਚੰਗਾ ਹੋ ਗਿਆ ਪਿਓ ਨਾਲੋਂ। ਮੈਂ ਪਾਣੀ ਨੂੰ ਤੜਫੀ ਜਾਣਾ, ਤੈਨੂੰ ਕੁੱਤੇ ਨੂੰ ਖਵਾਉਣ ਨੂੰ ਬਿਸਕੁਟ ਪਏ ਆ।
ਯਾਰ, ਤੈਨੂੰ ਨਹੀਂ ਪਤਾ ਹੈਗਾ, 50,000 ਦਾ ਲਿਆਂਦਾ ਇਹ। ਇਹ ਕੱਲ੍ਹ ਹੀ ਤਾਂ ਲੈ ਕੇ ਆਂਦਾ ਵਾ। ਤੇ ਤੂੰ 2 ਮਿੰਟ ਟਿਕ ਕੇ ਨਹੀਂ ਬੈਠਾ ਨਾ? ਹੁਣੇ ਤਾਂ ਪਾਣੀ ਫੜਾ ਕੇ ਗਿਆ ਤੈਨੂੰ। ਹੁਣ ਖੜ੍ਹ ਜਾ, ਬਿਸਕੁਟ ਖਾ ਲੈਣ ਦੇ, ਫੇਰ ਫੜਾਉਂਗਾ ਪਾਣੀ, ਹੁਣ ਨਹੀਂ ਦੇਣਾਗਾ।
ਓ ਫੇਰੇ ਜਾਵਿਓ ਨਾ, ਮੈਂ ਕਿਹਾ ਸੀ ਮੇਰੇ ਗੋਡੇ ਪਵਾ ਲਿਆਓ, ਹੈਂ? ਉਹ ਤਾਂ ਪਵਾਏ ਨਹੀਂ ਗੇ, ਕੁੱਤਾ ਲਿਆਂਦਾ 50,000 ਦਾ ਤੁਸੀਂ, ਹੈਂ? ਪਿਓ ਦਾ ਹੈ ਨਹੀਂ ਜਿਹਨੇ ਤੁਹਾਨੂੰ ਪਾਲਤਾ ਵਾ, ਫੇਰੇ ਹੀ ਜਾਵੇ ਤੇ ਕੁੱਤਿਆਂ ਦਾ ਵਾ ਤੁਹਾਨੂੰ, ਹੈਂ? ਪਿਓ ਨੂੰ ਹੁਣ ਪਾਣੀ ਫੜਾ ਕੇ ਗਿਆ, ਪਹਿਲਾਂ ਦੇਖ ਲਾ, ਸਵੇਰੇ 10 ਵਜੇ ਦਾ ਫੜਾ ਕੇ ਗਿਆ, ਕਦੋਂ ਦਾ ਬਾਜਾਂ ਮਾਰੀ ਜਾਂਦਾ, ਘੰਟਾ ਹੋ ਗਿਆ। ਸਾਲੇ ਹੋਏ ਕੁੱਤਿਆਂ ਦੇ।
ਯਾਰ, ਤੈਨੂੰ ਕੀ ਪਤਾ ਬਾਪੂ, ਵੱਡਿਆਂ ਦੇ ਘਰੇ ਵੀ ਕੁੱਤੇ ਰੱਖੇ ਹੁੰਦੇ ਆ। ਪਤਾ ਇਹਨਾਂ ਨਾਲ ਕਿੰਨੀ ਟੌਰ ਬਣਦੀ ਆ? ਤੇ ਤੂੰ ਦੱਸ, ਤੂੰ ਕੀ ਗੋਡੇ ਪਾ ਕੇ ਰੇਸਾਂ ਚਲਾਉਣੀਆਂ ਵਾ?
ਅੱਛਾ, ਫੇਰ ਹੀ ਆਵੇ, ਕੁੱਤਿਆਂ ਨਾਲ ਤੁਹਾਡੀ ਟੌਰ ਬਣਦੀ ਆ ਤੇ ਮਾਂ ਪਿਓ, ਮਾਂ ਪਿਓ ਨੂੰ ਪੁੱਛਣਾ ਨਹੀਂ ਹੈ, ਉਹ ਭਾਵੇਂ ਤੜਫੀ ਜਾਣ। ਸਾਲੇ ਹੋਏ ਟੌਰਾਂ ਦੇ, ਟੌਰਾਂ ਦੀ ਖਾਤਰ ਮਾਂ ਪਿਓ ਨੂੰ ਘਰੋਂ ਕੱਢ ਦੋ, ਕੁੱਤੇ ਲਿਆਓ ਸਾਲਿਓ, ਦੁੱਧ ਚੁੰਘ ਲਓ ਇਹਨਾਂ ਦਾ।
ਯਾਰ, ਤੂੰ ਟਿਕ ਕੇ ਬਹਿਣਾ ਵਾ ਕਿ ਨਹੀਂ ਬਹਿਣਾ ਤੂੰ? 2 ਮਿੰਟ ਖੜ੍ਹ ਜਾ, ਪਾਣੀ ਦੇ ਦਿੰਨਾ ਮੈਂ। ਤੂੰ ਲੱਗ ਜੂ ਬੋਲਣ ਜਿਵੇਂ ਅੱਗ ਲੱਗੀ ਹੁੰਦੀ ਆ। ਤੂੰ ਤਾਂ ਐਂ ਕਰ ਜਿਵੇਂ ਚੱਕ ਕੇ ਤੇਰੇ ਮੂੰਹ 'ਚ ਹੀ ਪਾ ਦਈਏ ਪਾਣੀ ਸਿੱਧਾ।
ਵਾਕਿਆ ਹੀ ਕਲਯੁੱਗ ਆ ਬਾਈ। ਕਲਯੁੱਗ ਦੇ ਵਿੱਚ ਬੰਦੇ ਦੀ ਕੋਈ ਕਦਰ ਨਹੀਂ ਗੀ। ਜਿੰਨਾ ਟਾਈਮ ਬੰਦਾ ਕੰਮ ਕਰਦਾ ਵਾ, ਜਵਾਕ ਵੀ ਓਨਾ ਟਾਈਮ ਆ। ਆਹ ਦੇਖ ਲਾ, ਕਹਿੰਦੇ ਆ ਕਿ ਕੁੱਤਿਆਂ ਨਾਲ ਟੌਰ ਬਣਦੀ ਆ। ਹੈਂ? ਵਾਹ, ਉਹ ਤੁਹਾਡੇ।